ਬਾਹਰ ਕੱਢ, ਬਾਹਰ ਕੱਢ ਲਾ। ਬਾਬਾ ਜੀ, ਬਾਹਰ ਆ ਜਾਓ।
ਆਜੋ, ਉੱਥੇ ਆਜੋ, ਬਾਹਰ ਆਜੋ।
ਆ ਜਾਓ, ਆ ਜਾਓ, ਬਾਹਰ ਆ ਜਾਓ।
ਉਹ ਮੀਂਹ ਦਾ ਕਰਕੇ ਮੈਂ ਅੰਦਰ ਹੋ ਗਿਆ।
ਅੱਛਾ, ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਆ ਨਿਕਲਦੇ ਨੇ ਸਟੇਸ਼ਨ ਤੇ ਚਲੇ ਜੀ।
ਨਹੀਂ। ਬਾਬਾ ਜੀ, ਨਾਂ ਕੀ ਹੈ ਤੁਹਾਡਾ?
ਮੇਰੇ ਨਾਲ ਨਹੀਂ ਕੋਈ ਪਤਾ।
ਆ ਜਾ, ਆ ਜਾ, ਆ ਜਾ, ਬਹਿ ਕੇ ਗੱਲ ਕਰਦੇ ਆ।
ਮੈਂ ਨਹੀਂ ਜਾਣਾ ਕਿਤੇ ਤੇ ਨਾ ਮੈਂ ਪੈਣਾ ਪਾਉਂਦੇ ਫਿਰ।
ਕੋਈ ਗੱਲ ਨਹੀਂ ਆ, ਨਾ ਜਾਇਓ ਕਿਤੇ।
ਨਹੀਂ, ਮੈਂ ਜਾਣਾ ਨਹੀਂ।
ਕਿਹੜਾ ਪਿੰਡ, ਕਿਹੜਾ ਆਪਣਾ?
ਮੇਰਾ ਪਿੰਡ ਨਹੀਂ ਕੋਈ ਵੀ।
ਤਾਂ ਵੀ ਦੱਸੋ ਪਿੰਡ ਦਾ ਕੋਈ।
ਨਹੀਂ, ਮੈਨੂੰ ਪਤਾ ਹੀ ਨਹੀਂ ਮੈਂ ਨਾ।
ਇੱਥੇ ਕਿੱਦਾਂ ਆਏ ਫਿਰ?
ਮੈਂ ਉੱਦਾਂ ਤੁਰਿਆ ਫਿਰਦਾ, ਮੈਨੂੰ ਨਹੀਂ ਪਤਾ।
ਹੈਂ?
ਮੈਨੂੰ ਨਹੀਂ ਪਤਾ ਪਿੰਡ ਮੇਰਾ ਕਿਹੜਾ ਵਾ। ਮੈਂ ਨਹੀਂ ਕਿਤੇ ਜਾਣਾ, ਜਾਓ ਨਾ ਜਾਓ।
ਬਾਬਾ, ਇੱਥੇ ਤੇ ਆ, ਬਾਹਰ ਤੇ ਆ।
ਮੈਂ ਨਹੀਂ ਜਾਣਾ ਯਾਰ।
ਇੱਥੇ ਪੁਲਿਸ ਨੇ ਆ ਜਾਣਾ ਫਿਰ।
ਕੋਈ ਆ ਜਾਏ, ਮੈਨੂੰ ਪਤਾ ਹੀ ਨਹੀਂਗਾ। ਪੁਲਿਸ ਦਾ ਪਿਓ ਹੀ ਆ ਜਾਏ, ਮੈਂ ਨੀ ਜਾਣਾ।
ਇੱਥੇ ਬਹਿ ਤੇ ਸਹੀ ਮੇਰੇ ਲਾਗੇ। ਮੰਨੀ ਦਾ ਹੁੰਦਾ, ਮੰਨੀ ਦਾ ਹੁੰਦਾ। ਚੱਲ ਆ ਜਾ ਇੱਥੇ, ਆ ਜਾ।
ਮੈਂ ਨਾ, ਮੈਂ
ਓਏ ਆ, ਆ ਜਾ ਇੱਥੇ।
ਇੱਥੇ ਦੇਖੋ ਮੇਰੀ, ਮੈਂ ਤੁਹਾਨੂੰ ਉਦੋਂ ਕੀ ਕਿਹਾ ਸੀਗਾ?
ਕੀ ਕਿਹਾ? ਨਹੀਂ, ਮੈਂ ਜਾਣਾ, ਮੇਰੀ ਮਰਜ਼ੀ।
ਨਹੀਂ, ਨਹੀਂ, ਤੁਹਾਡੀ ਮਰਜ਼ੀ, ਜਾਓ ਨਾ ਜਾਓ, ਉਹ ਕੋਈ ਗੱਲ ਨਹੀਂ। ਇੱਥੇ ਬਹਿ ਕੇ ਗੱਲ ਸੁਣ
ਨਹੀਂ, ਪਿੰਡ ਬਾਬਾ ਜੀ, ਪਿੰਡ ਦੱਸੇਗਾ ਆਪਣਾ, ਫੇਰ ਹੀ ਪਤਾ ਲੱਗੂਗਾ।
ਮੇਰੇ ਪਿੰਡ ਦਾ ਪਤਾ ਨਹੀਂ ਮੈਨੂੰ।
ਨਹੀਂ ਨਹੀਂ, ਕੋਈ ਪਿੰਡ ਤੇ ਹੋਊਗਾ।
ਨਹੀਂ, ਕੋਈ ਪਿੰਡ ਨਹੀਂ ਮੇਰਾ। ਮੇਰਾ ਪਿੰਡ ਹੈ ਸ਼ੇਖੂਪੁਰ, ਲਾਹੌਰ, ਲਾਹੌਰ ਦਾ ਜ਼ਿਲ੍ਹਾ।
ਸ਼ੇਖੂਪੁਰ ਲਾਹੌਰ ਜ਼ਿਲ੍ਹਾ?
ਆਹ।
ਨਹੀਂ, ਇਹ ਤਾਂ ਪਾਕਿਸਤਾਨ ਚ ਆ ਜਾਂਦਾ ਇਹ ਤਾਂ।
ਉੱਥੇ ਮੈਂ ਉੱਥੋਂ ਦੇ ਉੱਥੋਂ ਦਾ ਹੀ ਹਾਂ।
ਇੱਧਰ ਆ ਮੇਰੇ ਲਾਗੇ, ਇੱਧਰ ਆ।
ਬਹਿਣਾ।
ਇੱਥੇ ਬਹਿ, ਇੱਥੇ ਬਹਿ, ਇੱਥੇ ਬਹਿ, ਬਹਿ ਇੱਥੇ। ਆ ਜਾ।
ਪੈਰ ਮੇਰਾ ਪੀੜ ਕਰਦਾ।
ਕੋਈ ਗੱਲ ਨਹੀਂ ਬਾਪੂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੰਨੀ ਦਾ, ਆਖੇ ਆਖੇ ਲੱਗੀਦਾ ਹੁੰਦਾ ਐ ਬਾਪੂ।
ਮੈਂ ਆਖੇ ਜੋ ਜਾਣਾ ਨਹੀਂ ਗਾ।
ਨਹੀਂ ਨਹੀਂ, ਜਾਣਾ ਕਿਤੇ ਨਹੀਂ ਆਪਾਂ ਤੁਹਾਨੂੰ ਲੈ।
ਓਏ। ਨਹੀਂ, ਘਰੇ ਨਹੀਂ ਜਾਣਾ ਆਪਣੇ?
ਨਾ ਨਾ।
ਇੱਧਰ ਇੱਥੇ ਬਹਿ।
ਘਰ ਦਾ ਮੈਨੂੰ ਪਤਾ ਨਹੀਂ ਜਾਣਾ ਮੈਂ।
ਬਾਪੂ, ਜੇ ਨਹੀਂ ਪਤਾ, ਅਸੀਂ ਆਪੇ ਪਤਾ ਕਰ ਲਾਂਗੇ। ਨਹੀਂ, ਇਹ ਕਿੱਥੋਂ ਦਾ ਬਾਪੂ ਇਹ? ਕਦੋਂ ਕੁ ਦਾ ਆਇਆ ਇੱਥੇ?
ਇੱਥੇ ਤੈਨੂੰ
ਇਹ ਤਾਂ ਕੱਲ ਦਾ।
ਅੱਛਾ, 2-3 ਦਿਨ ਹੋ ਗਏ ਆ।
ਚੱਲ ਚੱਲ ਚਲੀਏ ਯਾਰ, ਕੀ ਇੱਥੇ ਕਰਾਂਗੇ? ਚੱਲ ਚਲੀਏ। ਮੈਂ
ਬਾਪੂ ਜੀ, ਨਾਂ ਕੀ ਤੁਹਾਡਾ? ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੈਮਲ ਸਿੰਘ, ਕੈਪਟਨ ਲਾਲੂ ਘੁੰਮਣ ਦਾ ਮੈਂ।
ਅੱਛਾ, ਲਾਲੂ ਘੁੰਮਣ।
ਕੈਪਟਨ ਮੇਰਾ ਪਿੰਡ ਆ।
ਕਿਆ ਪਿੰਡ ਦਾ ਨਾਂ ਕੀ ਆ?
ਨੌਕਰੀ ਕਰਦਾ ਰਿਹਾ ਮੈਂ ਬਾਹਰ।
ਅੱਛਾ, ਕਿੱਥੇ ਨੌਕਰੀ ਕਰਦੇ ਰਹੇ ਜੀ?
ਆਰਮੀ ਚ।
ਆਰਮੀ ਚ।
ਸਿੱਖ ਲਾਈ ਜੈਮਲ ਸਿੰਘ, 9 ਨੰਬਰ। ਮੈਂ ਬ੍ਰਿਗੇਡ ਦੀ ਗੱਡੀ ਚਲਾਉਂਦਾ ਰਿਹਾ ਮੈਂ।
ਵੇਖ ਲਓ ਵੀਰ ਜੀ, ਅੱਜ ਅਸੀਂ ਖਲੋਤੇ ਆ ਤਰਨਤਾਰਨ ਦੇ ਵਿੱਚ, ਤਰਨਤਾਰਨ ਸਿਟੀ 'ਚ ਖਲੋਤੇ ਆ।
ਨਹੀਂ।
ਆ ਰੇਲਵੇ ਸਟੇਸ਼ਨ ਆ ਸਾਡੇ ਲਾਗੇ ਸਾਹਮਣੇ, ਹਨੇਰਾ ਹੁਣ ਦਿਸਦਾ ਨਹੀਂ ਆ। ਤੇ ਆ ਵੀਰ ਜੀ ਸਾਡੇ ਨਾਲ ਅੱਗੇ ਵੀ ਸੇਵਾ ਤੋਂ ਜੁੜੇ ਆ ਵੀਰ ਜੀ, ਆ ਦੂਜਾ ਵਿਜੇ ਵੀਰ ਹੁਣੀ। ਤੇ ਇਹਨੂੰ ਅੱਜ ਇਹ ਬਜ਼ੁਰਗ ਦਿਖੇ ਆ।
ਮਹਾਰਾਜ ਜੀ, ਮੈਨੂੰ ਪਤਾ ਤੁਸੀਂ ਸੇਵਾ ਬੜੀ ਕਰਦੇ, ਮੈਂ ਦੇਖਿਆ ਤੁਹਾਨੂੰ।
ਅੱਛਾ।
ਮੇਰੀ ਗੱਲ ਸੁਣੋ ਇੱਕ ਮੇਰੀ, ਤੁਸੀਂ ਹੁਣ ਮੇਰੀ ਆਪਾਂ ਗੱਲਾਂ ਕਰਦੇ ਨਾ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਮੇਰੇ ਸੱਜਣ ਜੇ।
ਹਾਂ। ਵਾਹਿਗੁਰੂ ਵਾਹਿਗੁਰੂ।
ਜਾਨ ਜੇ ਮੇਰੀ।
ਵਾਹਿਗੁਰੂ।
ਜੈਮਲ ਸਿੰਘ ਮੇਰੇ ਪਿੰਡ ਦੇ, ਲਾਲੂ ਘੁੰਮਣ ਮੇਰਾ ਪਿੰਡ ਦੇ। ਆ ਗਿਆ ਉਦੋਂ ਬੁੜੀ ਹੋ ਗਈ। ਇੰਦਰਾ ਨੇ ਮੈਂ ਫੌਜਾਂ ਚੜ੍ਹਾਤੀਆਂ।
ਅੱਛਾ।
ਸਾਡੇ ਦੇ ਜਵਾਨਾਂ ਦੇ ਸਿੱਖ ਲਾਈ ਪਲਟਨ ਰੈਜੀਮੈਂਟ 9 ਨੰਬਰ।
ਅੱਛਾ।
ਨਹੀਂ, ਲਾਲੂ ਘੁੰਮਣ ਦੇ ਲਾਗੇ ਕਿਹੜਾ ਪਿੰਡ ਕਿਹੜਾ ਵਾ?
ਤੂੰ ਨਹੀਂ ਸੁਣ ਲਾ, ਹਸਨ ਦੀ ਪੰਡੋਰੀ, ਜੌਲਾਂ ਦੀ ਪੰਡੋਰੀ, ਜੌਲ, ਹਸਨ, ਤਖਤ ਮੱਲ, ਸਰਸੀ, ਸਿੱਧਮ।
ਨਹੀਂ ਬਾਪੂ ਜੀ, ਤੁਸੀਂ
ਮੰਡਿਆਲਾ, ਉਹ ਗੱਲ ਸੁਣ।
ਹਾਂਜੀ।
ਮੰਡਿਆਲਾ, ਸਾਂਗਣਾ, ਬੋੜੂ, ਖੈਰ ਦੀ ਕੇ ਝਬਾਲ,
ਸਾਰੇ ਉੱਧਰ ਦੇ, ਸਾਰੇ ਉੱਧਰ ਦੇ ਪਿੰਡ ਆ।
ਬੋੜੂ ਸਾਰਾ ਉਧਰ ਹੀ ਬੰਦਾ।
ਸਾਂਗਣਾ ਸਾਫ ਆਵੇ ਨਾ ਸਾਡੇ ਘਰ
ਬੋੜੂ ਇੱਧਰ ਆ ਗਏ ਝਬਾਲ ਦੇ ਪਿੰਡ।
ਉਹ ਗਰਵਾਲੀ ਸਾਈਡ
ਪਿੰਡ
ਤੇ
ਤੇ ਆ ਜਾਂਦੇ।
ਉਹ ਸਾਡੇ
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਨਾਂ ਜਿਵੇਂ ਸਿੰਘ ਸਾਹਿਬ ਜੀ ਦੱਸ ਰਿਹਾ ਕਿ ਮੈਂ ਲਾਲੂ ਘੁੰਮਣ ਦਾ ਵਾਂ, ਤਾਂ ਮੈਂ ਵੀਰ ਨੂੰ ਕਹਾਂਗਾ ਕਿ ਇੱਕ ਵਾਰੀ ਦਿਖਾਵੇ। ਆ ਵੇਖੋ, ਕਣੀਆਂ ਪੈਣ ਡੀਆਂ, ਮੀਂਹ ਪੈਣ ਡਿਆ ਵਾ ਤੇ ਇਹ ਬਜ਼ੁਰਗ ਕੱਲ ਦਾ ਇੱਥੇ ਤੁਰਿਆ ਫਿਰਨ ਡਿਆ ਵਾ, ਮੀਂਹ ਕਣੀ ਦਾ ਰੰਗ ਵਾ।
ਕੁਛ ਨਹੀਂ ਹੋਇਆ ਮੈਨੂੰ। ਮੈਂ ਨਾ ਮੀਂਹ
ਤੇ ਮੈਂ ਵੀਰ ਨੂੰ ਕਹੂੰਗਾ ਕਿ ਇੱਕ ਵਾਰੀ ਲਾਗੇ ਦਿਖਾ ਦੇ ਵੀ ਬਜ਼ੁਰਗ ਨੂੰ।
ਤੇ ਫੇਰ ਕੀ ਹੋ ਜੂਗਾ, ਮੀਂਹ ਅੱਜ ਕੋ ਨਵੇਂ ਆਏ ਆ।
ਬਾਪੂ ਜੀ ਕੋਈ ਗੱਲ ਨਹੀਂ ਆ, ਇਹਨਾਂ ਘਰ ਤੁਹਾਨੂੰ ਛੱਡ ਕੇ ਘਰ ਛੱਡ ਕੇ ਆਵਾਂਗੇ। ਆਪਣੇ ਕੋਈ ਮੋਬਾਈਲ ਨੰਬਰ ਹੈਗਾ ਤੁਹਾਨੂੰ ਯਾਦ ਆ?
ਨਹੀਂ, ਮੈਨੂੰ ਕੋਈ ਯਾਦ ਨਹੀਂ, ਮੈਂ ਬੁੱਧੀ ਪ੍ਰੀਤ ਹੋ ਗਈ ਆ।
ਪਿੰਡ ਕਿਹੜਾ ਦੱਸਿਆ ਸੀ ਆਪਣਾ?
ਲਾਲੂ ਘੁੰਮਣ।
ਲਾਲੂ ਘੁੰਮਣ ਖਾਸ ਹੀ ਆ।
ਨਵਾਂ ਤੇ ਮੈਂ ਨਾ ਆਈ
ਕਿੰਨਾ ਦੇ ਘਰਾਂ ਚੋਂ ਜੇ?
ਨਹੀਂ।
ਗੱਦੀਪੁਰ ਸੇ ਹੈ।
ਕਿੰਨਾ ਦੇ ਘਰਾਂ ਚੋਂ ਜੇ?
ਮੈਂ ਮਜਬੀ ਸਿੰਘ ਆ, ਮੱਟੂ ਆਹੀ।
ਮਜਬੀ ਸਿੰਘ।
ਅੱਛਾ।
ਪੱਤੋ ਜੇ?
ਜੈਂਬਲ ਸਿੰਘ, ਬਾਲ ਬਾਲ ਸਿੰਘ ਮੇਰਾ ਪਿਓ।
ਕਿੰਨੇ ਬੱਚੇ ਤੁਹਾਡੇ?
ਇਹ ਅੱਠ ਹੀ, ਦੋ ਕੁੜੀਆਂ ਸੀ, ਨਿਆਣੇ ਬੜੇ ਦਿੱਤੇ ਸੀ।
ਅੱਛਾ।
ਬੜੇ ਪਿੱਛੋਂ ਮਸ਼ੀਨ ਚੰਗੀ ਜੰਮ ਜਾਂਦੀ,
ਭਰਾ ਥੋੜਾ ਸਾਈਡ ਤੇ ਹੋ।
ਅੱਛਾ ਅੱਛਾ।
20 ਕੁ ਸਾਲਾਂ ਦੇ ਹੋ ਕੇ ਮਰ ਜਾਂਦੇ।
ਓ ਹੋ ਹੋ।
ਨਹੀਂ ਬਾਪੂ ਜੀ, ਪੁੱਤ ਕੀ ਕਹਿੰਦਾ? ਕਿੰਨੇ ਬੱਚੇ ਬਾਪੂ ਜੀ ਤੁਹਾਡੇ?
ਅੱਠ ਹੀ।
8 ਬੱਚੇ ਹੀ।
ਅੱਠ ਹੀ, ਹੁਣ ਦੋ ਰਹਿ ਗਏ, ਕੁੜੀ ਤੇ ਮੁੰਡਾ ਵਾ।
ਤੇ ਮੁੰਡਾ ਕੀ ਕੰਮ ਕਰਦਾ?
ਮੁੰਡਾ ਮੇਰਾ ਇੰਨਾ ਵਾਈ ਕਰ ਨੌਕਰੀ ਕਰਦਾ।
ਕਾਦੀ?
ਬਾਈ ਬਾਇਆ ਜੀ, ਮੈਂ 8 ਕਿੱਲੇ ਮੇਰੇ ਪਈ ਆ। ਧੀ ਮੇਰੀ ਮੇਘੇ ਦੀ ਮਾੜੀ ਆ।
ਅੱਛਾ। ਅੱਛਾ।
ਦੋ ਮੇਰੀਆਂ ਦੋ ਦੀਆਂ ਮਲੇਸ਼ੀਆ 'ਚ ਗਈਆਂ।
ਧੀ ਤੁਹਾਡੀ ਮੇਘੇ ਮਾੜੀ ਆ?
ਮੇਘੇ ਦੀ ਮਾੜੀ ਵਿਆਹੀ ਆ ਉਹ।
ਕਿੰਨਾ ਘਰਾਂ ਚ ਵਿਆਹੀ ਆ? ਮੇਘੇ ਮਾੜੀ ਮੇਰੀ ਭੈਣ ਵੀ ਹੈਗੀ ਆ।
ਕਿੱਥੇ ਕਰਕੇ?
ਦੂਜਾ ਸਰਪੰਚ ਦਾਰਾ ਸਰਪੰਚ।
ਉਹ ਨਹਿਰ ਦੇ ਲਾਗੇ। ਨਹਿਰ ਦੇ ਲਾਗੇ।
ਹਾਂਜੀ।
ਉੱਥੇ ਜਾਈ ਜਿੱਥੇ ਬਾਬਾ ਲੱਖਾਂ ਦਾ ਦਰਬਾਰ ਨਾ, ਉਹਦੇ ਲਾਗੇ ਘਰ ਹੀ ਉਹਨਾਂ ਦੇ।
ਰੋਡ ਤੇ, ਰੋਡ ਤੇ।
ਔਰ ਰੋਡ ਨਹੀਂ, ਨਹੀਂ, ਰੋਡ ਤੇ ਨਹੀਂ, ਪਰਲੇ ਬੰਨੇ ਬਾਹਰ ਰੋਡ ਤੇ, ਰੋਡ ਤੇ ਹੀ।
ਅੱਛਾ।
ਰੋਡ ਤੇ ਆ ਜਾਂਦਾ ਉਹ ਬਾਬੇ ਦਰਬਾਰ।
ਕੋਈ ਗੱਲ ਨਹੀਂ ਕਿ ਨਹੀਂ। ਤੁਹਾਡੇ ਜਵਾਈ ਦਾ ਕੀ ਨਾਮ ਆ? ਮੈਂ ਹੁਣੇ ਭਾਈ ਆਪਦੇ ਨੂੰ ਫੋਨ ਲਾ ਕੇ ਪੁੱਛ ਲੈਣਾ।
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ।
ਲਾਗੇ ਕਰਕੇ ਛੱਪੜ ਦੇ ਲਾਗੇ ਆਪੇ ਦੱਸ ਦੇਣਾ ਉਹਨਾਂ ਨੇ।
ਹੈਲੋ। ਹੈਲੋ।
ਉਹ
ਹੋ ਭਈਆ, ਕੀ ਹਾਲ ਆ?
ਗਾੜੀਆਂ ਪੂਣਗੇ।
ਜੱਗੀ ਬੋਲਦਾ ਵਾਂ। ਮੇਰੀ ਗੱਲ ਸੁਣੋ, ਮੈਂ ਨਾ ਤਰਨ ਤਾਰਨ ਆਇਆ ਇੱਥੇ ਤੇ ਉੱਥੇ ਨਾ ਬਜ਼ੁਰਗ ਵਾ ਸਾਨੂੰ ਇੱਕ ਮਿਲਿਆ ਹੈਗਾ ਤੇ ਆਪਣਾ ਪਿੰਡ ਤੇ ਦੱਸਦਾ ਲਾਲੂ ਘੁੰਮਣ, ਪਰ ਕਹਿੰਦਾ ਵਾ ਕਿ ਮੇਰੀ ਧੀ ਵਿਆਹੀ ਆ ਮਾੜੀ ਮੇਘੇ। ਇਹ ਕੀ ਨਾਂ ਜਵਾਈ ਦਾ, ਕੀ ਨਾਂ ਸੀ?
ਪ੍ਰਤਾਪ ਸਿੰਘ।
ਪ੍ਰਤਾਪ ਜਵਾਈ ਦਾ ਨਾਮ ਆ ਤੇ ਉਹਨਾਂ ਦੇ ਪਿਓ ਦਾ ਨਾਂ ਸੁਰਜਨ ਸਿੰਘ ਆ।
ਪ੍ਰਤਾਪ ਸਿੰਘ। ਤੇ ਉਹ ਜਿਹੜੀ ਜਿਹਦੀ ਕੁੜੀ ਆ ਉਹ ਜੈਮਲ ਸਿੰਘ ਆ।
ਹਾਂ।
ਜਿਹਦੀ ਕੁੜੀ ਆ ਉਹ ਜੈਮਲ ਸਿੰਘ ਆ।
ਜਿਹਦੇ ਘਰ ਵਿਆਹੀ ਤੇ ਕੁੜੀ
ਪ੍ਰਤਾਪ ਸਿੰਘ ਹੈਗਾ ਕੋਈ ਮੁੰਡਾ? ਪਰ ਕੰਮ ਕੀ ਕਰਦਾ ਭਾਊ ਉਹ?
ਇਹ ਇੱਟਾਂ ਪਾਉਂਦਾ, ਦਿਹਾੜੀ ਦਾ ਪੈ ਕਰਦਾ, ਇੱਟਾਂ ਪਾਉਂਦਾ, ਭੱਠੇ ਇੱਟਾਂ ਪਾਉਂਦੇ ਆ।
ਪੱਠੇ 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 ਦੇ।
ਸੁਰਜਣ ਸਿੰਘ ਦਾ ਪਿਓ ਹੀ, ਤਾਰਾ ਵੀ ਉਹਦਾ ਪਿਓ ਹੀ।
ਪਿਓ ਦਾ ਨਾਂ ਤਾਰਾ ਜੀ।
ਉਹਦੀ ਮਾਂ ਨੇ ਸਾਂਭਿਆ ਸੀ, ਉਹਦਾ ਵਿਆਹ ਉਹ ਨਹੀਂ ਹੈਗਾ ਤੇ ਉਹਨੇ ਦੋਵਾਂ ਨੂੰ ਰੋਟੀ ਪਾਣੀ ਖਵਾ ਦਿੰਦੀ।
ਹੈਂ? ਤਾਰਾ ਹੈਗਾ ਕਿ ਜਿੰਦਾ ਵਾ?
ਮਰ ਗਿਆ ਵਾ।
ਮਰ ਗਿਆ ਵਾ।
ਦੋਵਾਂ ਨੂੰ ਰੋਟੀ ਪਾਣੀ ਖਵਾ ਦਿੰਦੀ ਉਹ।
ਏਦਾਂ ਕਰ ਭਾਈਆ, ਉਹਨਾਂ ਦੇ ਘਰ ਜਾ ਕੇ ਮੇਰੀ ਗੱਲ ਕਰਾ। ਹਾਂ, ਲੱਗ ਗਿਆ ਘਰ ਦਾ ਪਤਾ?
ਪ੍ਰਸਾਦਾ ਛਕਣਾ।
ਹਾਂ, ਜਾਇਓ, ਉਹਨੂੰ ਕਿਹਾ ਵੀ ਲਾਲੂ ਘੁੰਮਣ ਤੋਂ ਤੁਹਾਡਾ ਕੋਈ ਹੈਗਾ ਰਿਸ਼ਤੇਦਾਰ ਇਹਦਾ ਗਵਾਚਾ।
ਘਰ ਵਾਲੀਆਂ ਮੇਰੀਆਂ ਵੀਰੋ ਸੀ।
ਆਹ ਕੁੜੀ, ਇਹਦੀ ਕੁੜੀ ਵਿਆਹੀ ਆ ਤੁਹਾਡੇ ਘਰਾਂ 'ਚ।
ਪਿੰਡ 'ਚ।
ਜਾ ਕੇ ਮੈਨੂੰ ਹੁਣੇ ਦੱਸਿਓ ਚੰਗਾ। ਇੱਕ ਮਿੰਟ। ਹੈਲੋ।
ਹੈਲੋ।
ਹਾਂਜੀ ਭਾਜੀ।
ਹਾਲ ਕਰ ਗੱਲ ਨਾ।
ਆ ਗਏ ਹੋ।
ਹੈਲੋ, ਹਾਂਜੀ ਭਾਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਵੀਰ ਜੀ, ਲਾਲੂ ਘੁੰਮਣ ਆਪਣੀ ਰਿਸ਼ਤੇਦਾਰੀ ਹੈਗੀ ਕੋਈ?
ਹਾਂਜੀ ਹਾਂਜੀ ਹਾਂਜੀ, ਮੇਰੇ ਸਹੁਰੇ ਉੱਥੇ।
ਸਹੁਰੇ ਆ ਤੇ ਬਜ਼ੁਰਗ ਵਾ, ਆਪਣਾ ਨਾਮ ਕੀ ਦੱਸਦੇ?
ਜੈਮਲ ਸਿੰਘ।
ਜੈਮਲ ਸਿੰਘ। ਕੀ ਲੱਗਦੇ ਤੁਹਾਡੇ?
ਅਰੇ ਜੈਮਲ ਸਿੰਘ ਮੇਰਾ ਸਹੁਰਾ ਹੈ ਜੀ।
ਤੇ ਕਦੋਂ ਦਾ ਗਵਾਚਾ ਕਰੋ ਇਹ?
ਇਹ ਗਵਾਚਣੀ ਨੂੰ 15 16 ਸਾਲ ਹੋ ਗਏ, ਯਾਨੀ ਕਿ ਇਦਾਂ ਹੀ ਤੁਰਿਆ ਫਿਰਦਾ ਰਹਿੰਦਾ, ਕਦੀ ਕਿਤੇ ਕਦੀ ਕਿਤੇ।
ਤੇ ਇਹਨੂੰ ਕੋਈ ਕੀ ਇਹ ਨੌਕਰੀ ਕਰਦਾ ਸੀ ਬਜ਼ੁਰਗ ਇਹ?
ਇਹ ਨਹੀਂ, ਨੌਕਰੀ ਨੌਕਰੀ ਤੇ ਨਹੀਂ ਕਰਦਾ ਵੀ।
ਉਹ ਕਰਦਾ ਇਹਨੂੰ ਬੜਾ ਮੰਨਦਾ ਕਾਈ।
ਅੱਛਾ, ਨੌਕਰੀ ਨਹੀਂ ਸੀ ਕਰਦਾ।
ਇਹ ਤਾਂ ਹੈਗਾ
ਤੇ ਇਹਨੂੰ ਕੋਈ ਸਾਂਭਦਾ ਨਹੀਂ ਕੋਈ ਇਹਨੂੰ?
ਇਹ ਸਾਂਭਦਾ ਹੀ, ਮਤਲਬ ਵੀ ਸਭ ਕੁਝ ਹੈਗਾ ਇਹ, ਮਤਲਬ ਵੀ ਅਸੀਂ ਤੇ ਇਹਦੀ ਪਰਵਰਿਸ਼ ਕਰਦੇ ਤੇ ਇਹ ਆਇਆ ਇਹਦੇ ਤੇ ਮਤਲਬ ਵੀ ਚਲੇ ਗਿਆ ਮੁੜ ਕੇ ਘਰੋਂ, ਮੁੰਡੇ ਏਦਾਂ ਨਾ ਘਰ ਉੱਜੜ ਗਿਆ ਤੇ ਇਸ ਕਰਕੇ ਉਹ ਮੁੰਡੇ ਦਾ ਉਹ ਢਪੱਕਾ ਲਾਇਆ ਤੇ ਘਰੋਂ ਨਿਕਲ ਗਿਆ ਤੇ 15 16 17 ਸਾਲ ਹੋ ਗਏ ਇਹਨੂੰ।
ਅੱਛਾ, 17 ਸਾਲ ਹੋ ਗਏ ਘਰੋਂ ਗਏ ਨੂੰ।
ਆਹੋ, ਤੇ ਆ ਪਿੱਛੇ ਜੇ ਸਾਨੂੰ ਇੱਕ ਪੰਗਾ ਪੈ ਗਿਆ ਤੇ ਇਹ ਜਾਣੀ ਕਿ ਇਹਦੀ ਪੋਸਟ SHO ਨੇ ਪਾ ਦਿੱਤੀ ਵੀ ਇਹਦੀ ਡੈਥ ਹੋ ਗਈ ਆ।
ਅੱਛਾ।
ਉਹ ਕੋਈ ਬੰਦਾ ਹੋਰ ਹੀ ਤੇ ਅਸੀਂ ਉਹ ਬੰਦੇ ਦਾ ਸ਼ਿਸ਼ਕਾਰ ਕਰ ਦਿੱਤਾ, 15 16 ਹਜ਼ਾਰ ਰੁਪਇਆ ਮੈਂ ਆਪਦੇ ਕੋਲੋਂ ਲਾ ਦਿੱਤਾ।
ਅੱਛਾ, ਤੁਸੀਂ ਸੰਸਕਾਰ ਵੀ ਕਰ ਦਿੱਤਾ ਉਹਦਾ?
ਭੋਗ ਹੀ ਪਾਤਾ ਕੰਜਰਾਂ ਨੇ।
ਉਹਦਾ ਹੀ ਸੰਸਕਾਰ ਕਰ ਦਿੱਤਾ ਤੇ ਇਹ ਮਤਲਬ ਰਹਿੰਦਾ ਸੀ ਸ਼ਹਿਰ, ਰਹਿੰਦਾ ਸੀ ਅੰਮ੍ਰਿਤਸਰ ਦੇ ਵਿੱਚ।
ਅੱਛਾ।
ਇਹ ਅੰਮ੍ਰਿਤਸਰ ਰਹਿੰਦੇ ਤੇ ਅੰਮ੍ਰਿਤਸਰ ਕੋਈ ਜ਼ਿਮੀਂਦਾਰ ਇਹਨੂੰ ਜਾਣਦਾ ਸੀ, ਜਾਣੀ ਕਿ ਉਹ ਇਹਦੀ ਜਾਣਕਾਰੀ ਹੈਗੀ ਜ਼ਿਮੀਂਦਾਰ ਨੂੰ, ਉਹ ਟਰਾਲਾ ਖੜਦਾ ਸੀ ਪੱਠਿਆਂ ਦਾ।
ਅੱਛਾ ਜੀ।
ਉਹਨੇ ਮੁੜ ਕੇ ਵੇਖਿਆ ਵੀ ਜੈਮਲ ਸਿਆਂ ਤੂੰ ਘਰ ਨੂੰ ਜਾ, ਤੇਰਾ ਤੇ ਭੋਗ ਵੀ ਪੈ ਗਿਆ ਹੈ, ਜਾਣੀ ਕਿ ਇਹਨੂੰ ਕਿਹਾ ਉਹਨੇ।
ਅੱਛਾ ਅੱਛਾ।
ਇਹ ਮੁੜ ਕੇ ਆ ਕੇ ਤੇ ਮੁੜ ਕੇ ਇਹਨੇ ਗਾਲਾਂ ਕੱਢੀਆਂ ਪੱਤਰਕਾਰ ਨੂੰ, ਇਹਨੇ ਪਿੰਡ ਦਾ ਪੱਤਰਕਾਰ ਸੀ, ਉਹਨੂੰ ਆਂਦਾ ਭੈਣ ਚੋਦਾ ਕੁੱਤਿਆ ਵੀ ਤੂੰ ਮੈਨੂੰ ਜੀਂਦੇ ਨੂੰ ਲੂਹ ਘੱਤਿਆ ਹੀ। ਹੈਂ, ਤੇ
ਅੱਛਾ, ਸੰਸਕਾਰ ਵੀ ਕਰਤਾ ਇਹਦਾ?
ਸਾਹਮਣੇ ਬਹਿ ਜਾ।
ਸੰਸਕਾਰ ਕਰ ਘੱਤਿਆ ਤੇ ਹਾਂ, ਉਹ ਮੁੜ ਕੇ ਜਿੰਨੇ ਨੇ ਪਿੰਡ ਦੇ ਸਰਪੰਚ ਸੀ ਫਿਰ ਸਾਰਿਆਂ ਨੂੰ ਇਹਨੇ ਪੁੱਛਿਆ ਵੀ ਕੁੜੀ ਹੋਵੇ ਦੇ ਪੁੱਤੋ ਤੁਹਾਂ ਮੈਨੂੰ ਸਿਆਣਿਆ ਨੇ ਵੀ ਜਾਣੀ ਕਿ ਜਦੋਂ ਮੈਨੂੰ ਨਵਾਉਣ ਲੱਗੇ ਮੇਰੇ ਪੱਟ ਤੇ ਮੋਰਨੀਆਂ ਸੀ।
ਅੱਛਾ।
ਇਹ ਇਸ ਕਰਕੇ ਤੇ ਫੇਰ ਮਤਲਬ ਵੀ ਇਹ ਮਤਲਬ ਵੀ ਰਿਹਾ ਮੁੜ ਕੇ 2 ਦਿਨ ਰਿਹਾ, ਸੇਵਾ ਇਹਦੀ ਕੀਤੀ ਆ, ਜਾਣੀ ਕਿ ਲੀੜਾ ਲੱਤਾ ਵੀ ਪਾਇਆ।
ਅੱਛਾ।
ਤੈਨੂੰ ਦੱਸਣ ਦਾ ਵੀ ਇਹ ਮੁੜ ਕੇ ਫੇਰ ਮੈਂ ਏਦਾਂ ਗੱਲ ਹੋਈ, ਫੇਰ ਘਰੋਂ ਨਿਕਲ ਗਿਆ ਮੁੜ ਕੇ।
ਅੱਛਾ।
ਹਾਂਜੀ ਹਾਂਜੀ, ਇਹ ਮਤਲਬ ਤੈਨੂੰ ਦੱਸਣਾ ਵੀ ਸਾਰੇ ਇਹਨੂੰ ਸੁੱਧ ਬੁੱਧ, ਇਹਨੂੰ ਢਬੱਕਾ ਹੀ ਬੈਠਾ ਤੈਨੂੰ ਵੀ ਏਦਾਂ ਵੀ।
ਬਾਬਾ ਇਹ ਖਾ ਲੈ ਪਹਿਲਾਂ।
ਹੁਣ ਘਰੋਂ ਗਏ ਨੂੰ ਕਿੰਨਾ ਚਿਰ ਹੋ ਗਿਆ ਹੁਣ?
ਹੁਣ ਇਹਨੂੰ ਗਏ ਨੂੰ ਘੱਟ ਤੋਂ ਘੱਟ ਵੀ 2 ਸਾਲ, 2 ਸਾਲ ਹੋ ਗਏ ਆ, ਇਹ ਗੇੜਾ ਮਾਰੇ ਇੱਕ ਨੇ ਆ ਗਏ ਉਦੋਂ।
ਅੱਛਾ, 2 ਸਾਲ ਹੋ ਗਏ ਹੁਣ ਘਰੋਂ ਗਏ ਨੂੰ।
ਹਾਂਜੀ ਹਾਂਜੀ, ਅਸੀਂ ਤੇ ਇਹਨੂੰ ਆਨੇ ਵੀ ਚੱਲ ਵੀ ਘਰ ਨੂੰ ਆ
ਮੈਂ ਚਾਹ
ਉਹ ਮਿੱਠੇ ਬਾਲੇ ਖਾ ਲਏ
ਜਾ।
ਇਹ ਤੇ ਵੀਰ ਜੀ ਇਹ ਤਰਨ ਤਾਰਨ ਜੇ ਇਸ ਟਾਈਮ ਉੱਥੇ
ਪਹਿਲਾਂ।
ਰੇਲਵੇ ਸਟੇਸ਼ਨ ਤੇ, ਰੇਲਵੇ ਸਟੇਸ਼ਨ
ਮੁਰਾਦਪੁਰ ਮਹੱਲੇ 'ਚ।
ਅੱਛਾ ਅੱਛਾ,
ਤੇ।
ਹਾਂਜੀ, ਕਿੱਦਾਂ ਤੁਸੀਂ ਇਹਨੂੰ ਰੱਖਣਾ ਵਾ ਕਿ ਦੱਸ ਦੋ, ਨਹੀਂ ਤੇ ਮੈਂ ਫਿਰ ਲੈ ਜਾਣਾ।
ਇਹਨੂੰ ਅਸੀਂ ਆਖਿਆ ਵੀ ਇਹਨੂੰ ਪਿੰਡ ਨੂੰ ਆ ਜਾ, ਇਹਨੂੰ ਆ ਵੀ ਲਾਲੂ ਘੁੰਮਣਾ ਤੇ ਨਹੀਂ ਮਾੜੀ ਮੇਘੇ ਆ ਜਾ, ਸਾਡੇ ਕੋਲ ਇੱਥੇ ਆ ਜਾ।
ਅੱਛਾ, ਨਹੀਂ ਬਾਪੂ
ਆਹੋ, ਤੇ ਇਹ ਹੁਣ ਇਹਦੀ ਮਰਜ਼ੀ ਆ ਵੀ ਜਾਣੀ ਕਿ ਮਾੜੀ ਮੇਘੇ ਨੇ ਆਉਣਾ ਕਿ ਆਦੇ ਇਹਨੇ ਪਿੰਡ ਰਹਿਣਾ।
ਉਹਦਾ ਗੱਲ ਸੁਣੋ ਮੇਰੀ, ਉਹ ਪ੍ਰਤਾਪ ਸਿੰਘ, ਪ੍ਰਤਾਪ ਸਿੰਘ, ਸਹੁਰੇ ਘਰ ਜਵਾਈ ਕੁੱਤਾ ਜਵਾਈ, ਸਹੁਰੇ ਘਰ ਜਵਾਈ, ਸਹੁਰੇ ਘਰ ਕੁੱਤਾ ਹੁੰਦਾ।
ਹਾਂ ਹਾਂਜੀ ਹਾਂਜੀ ਹਾਂਜੀ, ਦੱਸੋ।
ਨਹੀਂ ਨਹੀਂ ਬਾਬਾ ਜੀ, ਇਦਾਂ ਨਹੀਂ ਆਖੀਦਾ ਹੁੰਦਾ, ਇਦਾਂ ਨਹੀਂ ਆਖੀਦਾ ਹੁੰਦਾ।
ਤੁਸੀਂ ਜਵਾਬ ਮਾਂ ਜਾਂ ਮਰਿਆ ਨਹੀਂ ਸਿਆਣਾ ਵੀ
ਏਦਾਂ ਸਹੁਰੇ ਘਰ ਹੁਣ ਗੁਰੂ ਨਾਨਕ ਪਾਤਸ਼ਾਹ ਵੀ ਆਪਣੀ ਭੈਣ ਦੇ ਘਰ ਰਹੇ ਆ, ਠੀਕ ਹੈ ਜੀ।
ਉਹ ਭੈਣ ਗੱਲ ਸੁਣ ਮੇਰੀ, ਮੇਰੀ ਧੀ
ਹਾਂ
ਹਾਂ, ਸਹੁਰੇ ਘਰ ਗੁਰੂ ਰਾਮਦਾਸ ਰਹੇ ਆ।
ਆ, ਉਹ ਗੱਲ ਵੱਖਰੀ ਆ ਪਰਮੇਸ਼ਰ ਜਿੰਨੇ ਕੁ ਆਖਣਾ।
ਹਾਂਜੀ
ਮੈਂ ਆ ਜਾਊਂਗਾ ਤਾਂ ਆ ਜਾਊਂਗਾ
ਹਾਂਜੀ, ਏਦਾਂ ਨਹੀਂ ਆਖੀਦਾ ਹੁੰਦਾ। ਹਾਂਜੀ,
ਹੈਂ
ਪੁੱਤਰ, ਆ ਜਾਊਂਗਾ ਮੈਂ। ਪੈਸੇ ਵੀ ਤੁਹਾਡੇ ਕਿੰਨੇ ਪੈਸੇ ਚਾਹੀਦਾ ਜੀ?
ਅੱਛਾ ਵੀ ਉਹ ਕੋਈ ਗੱਲ ਨੀ, ਪੈਸੇ ਦੀ ਗੱਲ ਏ।
10,000, 20,000, 40,000, ਉਹ ਪੈਸੇ ਲੈ ਕੇ ਆਊਂਗਾ।
ਇਹਨੂੰ ਮੈਂ ਵੀ ਜੀ ਆਪਣੇ ਕੋਲ ਲੈ ਚੱਲਿਆ ਮੈਂ ਇਹਨੂੰ, ਮੈਂ ਬਾਪੂ ਨੂੰ ਮਰਹਾਣੇ, ਠੀਕ ਹੈ ਜੀ।
ਉਹ ਨਹੀਂ, ਮੈਂ ਨਹੀਂ ਜਾਣਾ ਕਿਤੇ।
ਓਏ ਉਹਨਾਂ ਦੇ ਪਿੰਡ ਹੀ।
ਉਹ ਨਹੀਂ, ਮੈਂ ਨਹੀਂ ਜਾਣਾ ਕਿਤੇ।
ਹਾਂ ਚੱਲ ਠੀਕ ਹੈ, ਨਾ ਜਾਈ, ਚੱਲ ਠੀਕ ਹੈ।
ਉਹ ਪ੍ਰਤਾਪ ਸਿੰਘ, ਮੈਂ ਨਹੀਂ ਜਾਣਾ ਓਏ, ਮੈਂ ਤੇਰੇ ਕੋਲ ਆ ਜਾਊਂਗਾ।
ਅੱਛਾ ਅੱਛਾ, ਠੀਕ ਹੈ ਠੀਕ ਆ।
ਮੈਨੂੰ ਵੀ ਭਾਜੀ ਇਹਨਾਂ ਨੂੰ ਨੰਬਰ ਦੇ ਦਿਓ ਆਪਣਾ।
ਰੁਪਈਏ ਇੱਥੇ ਰੁਪਈਆ 10-20 ਹਜ਼ਾਰ ਲਾ ਦੇ, ਆ ਲੈ ਜੀ ਆਣ ਕੇ ਮੇਰੇ ਕੋਲ, ਮੈਂ ਆ ਜਾਊਂਗਾ।
ਹੈਲੋ
ਅੱਛਾ
ਹੈਲੋ,
ਜਾਣਾ ਨਹੀਂ ਮੈਂ ਕਿਤੇ।
ਹਾਂਜੀ ਹਾਂਜੀ ਮਹਾਰਾਜ ਦੱਸੋ ਜੀ।
ਮੈਂ ਕਿਹਾ ਵਿਦਿਆ ਜਿਹੜੇ ਤੁਹਾਡੇ ਪਿੰਡੋਂ ਆਏ ਆ ਵੀਰ ਜੀ, ਇਹਨਾਂ ਨੂੰ ਆਪਦਾ ਨੰਬਰ ਦੇ ਦਿਓ, ਮੈਂ ਸਵੇਰੇ ਗੱਲ ਕਰੂੰ ਤੁਹਾਡੇ ਨਾਲ।
ਉਹ ਗੱਲ ਨੀ, ਜਾਂ ਉਹਨੂੰ ਲਵ ਨੂੰ ਆਹ ਨੰਬਰ ਲਿਖ ਕੇ ਦੇ ਇਹਨਾਂ ਨੂੰ।
ਹਾਂ ਹਾਂ, ਕੱਟਤਾ ਕੱਟਤਾ।
ਉਹ ਪ੍ਰਤਾਪ ਸਿੰਘ ਆ ਓਏ, ਉਹ ਬੱਚਾ ਮੇਰਾ, ਗੱਲ ਸੁਣ ਮੇਰੀ, ਆ ਕਰ ਲੈ
ਬਾਬਾ
ਹਾਂਜੀ ਹਾਂਜੀ।
ਲਈ ਗੱਲ ਉਹਦੇ ਨਾਲ।
ਤੇ ਇਹਨੇ ਵੀਰ ਜੀ, ਇਹਦੇ ਬੇਟੇ ਕਿੰਨੇ ਇਹਨਾਂ ਦੇ?
ਇਹਦੇ ਬੇਟੇ ਦੋ ਹੀ ਤੇ ਇੱਕ ਦੀ ਡੈਥ ਹੋ ਗਈ ਤੇ ਇੱਕ ਦਾ ਘਰ ਉੱਜੜ ਗਿਆ। ਤੈਨੂੰ ਦੱਸਣ ਡਿਆ ਵੀ ਉਹ ਢਬੱਕਾ ਬੈਠਾ, ਹੋਰ ਗੱਲ ਕੋਈ ਨੀ, ਸਾਰੀ ਇਹ ਨੌਲੇਜ ਸਾਰੀ ਹੈਗੀ ਇਹਨੂੰ। ਇਹ ਖਿਡਾਰੀ ਬੰਦਾ, ਏਡੀ ਗੱਲ ਕੋਈ ਨਹੀਂ ਹੈਗੀ ਵੀ 15 16 17 ਰਿਹਾ, ਇਹ ਰਿਹਾ ਬਾਹਰ ਹੀ ਤੇ ਤੈਨੂੰ ਪਤਾ ਹੀ ਆ।
ਅੱਛਾ,
ਉਹ ਬਾਹਰ ਏਦਾਂ ਜਾਣੀ ਕਿ ਕਿਤੇ
ਬਾਹਰ ਕਿੱਥੇ ਰਿਹਾ? ਅੱਛਾ, ਬਾਹਰ ਘਰੋਂ ਬਾਹਰ ਰਿਹਾ।
ਉਹ ਫੌਜ ਰਿਹਾ ਵਾਂ।
ਕਦੇ
ਅੱਛਾ
ਇਹ ਕਰਕੇ ਤੇ ਵੀ ਜਾਣੀ ਕਿ ਤੇ ਤੂੰ ਗਿਣ ਵੀ ਜਲੰਧਰ ਗਿੱਲਾ ਏਦਾਂ ਏਦਾਂ ਸਾਰਾ ਇਲਾਕਾ ਇਹਨਾਂ ਨੇ ਸਾਰਾ ਘੁੰਮਿਆ ਜਾਣੀ ਕਿ।
ਅੱਛਾ
ਹਾਂਜੀ ਹਾਂਜੀ, ਹੋਰ ਇਹਨੂੰ ਸਾਰਾ ਪਤਾ ਵੀ ਹੈਗਾ ਵੀ ਮੁੰਡੇ ਆਦਰ ਮਾਣ ਵਾਧੂ ਕਰਦੇ ਲੋਕੀ, ਭਲਵਾਨ ਭਲੂਣ ਵੀ ਆਦਰ ਮਾਣ ਵਾਧੂ ਕਰਦੇ ਰਹੇ ਆ ਮਤਲਬ ਵੀ।
ਅੱਛਾ, ਭਲਵਾਨੀ ਵੀ ਕਰ, ਇਹ ਵੀ ਭਲਵਾਨੀ ਕਰਦਾ ਰਿਹਾ ਬਾਬਾ?
ਕੌਣ ਆ?
ਆਹੋ ਭਲਵਾਨ ਇਹ ਰਿਹਾ, ਮਤਲਬ ਵੀ ਆਵੇ ਤੁਸੀਂ ਵੇਖੋ ਇਹਦਾ ਸਰੀਰ ਵੇਖੋ, ਤੁਸੀਂ ਵੇਖੋ ਵੀ ਜਵਾਨ ਕਿੱਡਾ ਇਹਦੇ ਜਾਣੀ ਕਿ
ਮੈਂ ਦੁਨੀਆ ਮੰਨਦੀ ਆ।
ਆਹੋ,
ਤੇ ਉਹ ਜਿਹੜੇ ਬੰਦੇ ਤੇ ਭੈਣ ਚੋ ਵੀ ਮੈਂ ਹੁਣ ਹੈਗੇ ਹੀ ਨਹੀਂ ਇਹੋ ਜਿਹੇ।
ਸਹੀ ਗੱਲ ਆ ਜੀ।
ਆ ਆਪਦੀ ਦੂਜਾ ਇਹਨੂੰ ਆਖ ਵੀ ਆਪਦੀ ਕੁੜੀ ਨਾਲ ਗੱਲ ਕਰ ਲਾ,
ਬਾਪੂ ਆਪਣੀ ਕੁੜੀ ਧੀ ਨਾਲ ਗੱਲ ਕਰ ਲਈ, ਗੁੱਡੂ ਨਾਲ।
ਗੁੱਡੂ ਨਾਲ ਗੱਲ ਕਰ ਲਾ, ਗੁੱਡੂ ਨਾਲ।
ਪੁੱਤਰ ਗੱਲ ਕਰ ਮੇਰੇ ਨਾਲ,
ਏਦਾਂ ਕਰ, ਏਦਾਂ ਕਰ ਲਓ।
ਗੱਲ ਕਰ ਪੁੱਤਰ। ਹੈਲੋ ਕਰੋ ਗੱਲ।
ਹੈਲੋ।
ਹੈਲੋ ਪੁੱਤ, ਗੱਲ ਸੁਣ ਮੇਰੀ ਇੱਕ।
ਹਾਂ।
ਇਹ ਮੈਨੂੰ ਮਰਾਣੇ ਖੜਦੇ, ਮੈਂ ਨਹੀਂ ਜਾਣਾ। ਮੈਂ ਤਰਨ ਤਾਰਨ ਤੁਹਾਡੇ ਕੋਲ ਮਿਲ ਪੂੰਗਾ, ਆ ਜਾ ਆਉਂਗਾ।
ਪਾਪਾ ਸਤਿ ਸ੍ਰੀ ਅਕਾਲ।
ਰੁਪਈਆ ਦੇ ਕੇ ਆਉਂਗਾ 30,000 ਯਾਰ, ਐ ਮੇਰੇ ਕੋਲ ਬਥੇਰੇ ਆ।
ਪਾਪਾ ਸਤਿ ਨਹੀਂ ਤੇ ਚਾਚਾ, ਤੂੰ ਪੈਸੇ ਤਾਂ ਵਾਧੂ ਆ, ਤੂੰ ਹੈ ਕਿੱਥੇ ਮਾਮਾ ਕੁੜੇ ਤੇ ਪੈਸਿਆਂ ਨੂੰ ਅੱਗ ਲਾਉਣੀ ਆ?
ਮੈਂ ਰੇਲਵੇ ਸਟੇਸ਼ਨ ਤੇ ਜਿੱਥੇ ਰਹਿੰਦਾ ਨਾ, ਬੋਰੀਆਂ ਚੁੱਕਦਾ ਨਾ ਜਿੱਥੇ ਯੂਨੀਅਨ ਦੇ ਵਿੱਚ।
ਮਾਮਾ ਬੋਰੀਆਂ ਦੀ ਧੂਆ ਮਾਰ, ਤੂੰ ਹੈਗਾ ਕਿੱਥੇ ਮਾਮਾ ਕੁੜੇ ਤੇ ਤੂੰ ਤੇ ਨਾ
ਉਹ ਮੈਂ ਵਿਆਹ ਵੇਖਣ ਡਿਆ ਵਾਂ, ਮੈਂ ਵਿਆਹ ਵੇਖਣ ਡਿਆ ਹੁਣ ਵਿਆਹ 'ਚ ਮੈਂ।
ਮਾਮਾ, ਤੂੰ ਕਹਿੰਦਾ ਸਾਬੂ ਮਰ ਗਿਆ, ਸਾਬੂ ਤੇ ਸ਼ੇਰ ਜੀਂਦਾ ਓਏ।
ਕਦੋਂ ਮੈਂ ਆਖਿਆ ਸੀ?
ਤੇ ਮਾਮਾ ਕੁੜੇ ਨੇ ਤੂੰ ਘਰੇ ਆ, ਤੈਨੂੰ ਡਾਂਗ ਵੀ ਫੇਰਦੀ ਸਾਲਿਆ, ਕਹਿੰਦਾ ਸਾਬੂ ਮਰ ਗਿਆ ਓਏ।
ਆ ਪੁੱਤਰ, ਪੁੱਤਰ ਜਦੋਂ ਮਰਜ਼ੀ ਫੇਰ ਦਾਂ।
ਗੱਬੇ ਕਰ ਲਓ, ਕਰ ਲਓ ਗੱਲ।
ਏਦਾਂ ਗੱਲ ਕਰ, ਏਦਾਂ ਗੱਲ ਕਰ।
ਧੀਏ ਮਰੀਏ, ਬੋਟਿਆਂ ਦੇ ਬੁੱਟ ਭੈੜੇ, ਨਿਵ ਕੇ ਕੱਢ ਜਾਈਏ ਜੇ ਪੈ ਜਾਣ ਦਿਨ ਭੈੜੇ।
ਨਹੀਂ ਨਹੀਂ,
ਇੱਥੇ 60 ਜਨਾਨੀਆਂ ਮੈਨੂੰ ਪਰਸੋਂ ਚੌਥ ਪਈਆਂ ਵਾ, ਮੇਰੇ ਗਲ ਪੈ ਗਈਆਂ ਸੀ। ਮੁੜ ਕੇ ਭੈਣ ਇੱਥੇ ਪਈਆਂ, ਇੱਥੇ ਜੋਗਣਾਂ ਦੀਆਂ ਵਾ, ਇਹ ਪੈ ਗਈਆਂ ਨਜਾਇਜ਼।
ਕੌਣ ਪੈਂਦਾ ਏ? ਇਹਦਾ ਕੁੜੀ ਪਾਣਾ ਵੜ ਦੂੰਗਾ ਜਾਂ ਮੈਂ
ਕੋਈ
ਗਾਲ ਨਹੀਂ ਕਰਨੀ,
ਗਾਲ ਨਹੀਂ ਕਰਨੀ, ਗਾਲ ਨੀ।
ਗਲਤ ਗਲਤ ਨਹੀਂ ਬੋਲਣਾ ਕੈਮਰੇ
ਗਾਲ ਨਹੀਂ ਕਰਨੀ।
ਉਹ ਮੱਛੀਆਂ ਨੂੰ ਮੈਂ ਲਟਾਈਆਂ ਜਿਹੜੀਆਂ ਕਿਤੇ ਯਾਦ ਕਰਨ, ਉਹ
'ਚ, ਗਲਤ ਨਹੀਂ ਬੋਲਣਾ,
ਕੁੜੀ
ਮੁੱਕੀਆਂ ਮਾਰ ਮਾਰ ਕੇ ਕੱਲੇ ਨਹੀਂ ਤੇ ਮੇਰੇ ਇੱਥੇ
ਠੋਕ ਲਾ ਕੇ ਡਾਂਗ ਫੜ ਲਓ।
ਗਲਤ ਨਹੀਂ ਬੋਲਣਾ, ਗਲਤ ਨਹੀਂ ਬੋਲਣਾ ਭਰਾ,
ਗਾਲ ਨਹੀਂ ਕੱਢਣੀ ਕਿਸੇ ਨੂੰ ਪੁੱਤਰ, ਮੇਰੀਆਂ ਧੀਆਂ। ਉਹ ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ ਕਿਸੇ ਨੂੰ, ਗਾਲ ਨਹੀਂ ਕੱਢਣੀ।
ਲਾਈਵ ਚੱਲਣ ਡਿਆ।
ਚਲੋ ਚਾਹ ਛਕ ਭੈਣੇ, ਚੱਲ ਠੀਕ ਹੈ, ਮੈਂ ਕਰਦਾ ਬਾਅਦ ਚ ਗੱਲ ਆ। ਵੀਰ ਨੂੰ ਨਾ ਨੰਬਰ ਦੇ ਦਿਓ ਆਪਣਾ ਲਿਖ ਕੇ।
ਪੁੱਤ ਇੱਕ ਮਿੰਟ ਇੱਕ ਗੱਲ ਮੈਨੂੰ ਕਰ ਲੈਣ ਦੇ ਮੇਰੀ ਧੀ,
ਆ ਨੰਬਰ ਦੇ ਦਿਓ ਸਾਨੂੰ ਵੀਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਪੂ, ਇੱਕ ਮਿੰਟ,
ਇੱਕ ਗੱਲ ਕਰ ਲੈਣ ਦੇ।
ਜੱਗੇ ਤੇਰਾ ਨੰਬਰ
ਇੱਕ ਮਿੰਟ ਭੈਣੇ, ਇੱਕ ਮਿੰਟ। ਹੈਲੋ
ਨੰਬਰ ਦੇ ਦਿਓ ਭਾਜੀ ਸਾਨੂੰ ਮਾੜਿਆ।
ਭੈਣੇ, ਨੰਬਰ ਮੈਂ ਦੇ ਦਿੰਦਾ ਵਾਂ। ਤੁਸੀਂ ਇਹ ਦੱਸੋ ਕਿ ਮੈਂ ਬਾਪੂ ਨੂੰ ਆਪਣਾ ਨਾ ਅਨਾਥ ਆਸ਼ਰਮ ਆਏ, ਜਿਹੜਾ ਭਾਜੀ ਆਏ ਮੇਰੇ ਭਾਈ ਆ, ਇਹ ਮੇਰਾ ਭਾਈਆ ਵਾ।
ਅੱਛਾ।
ਠੀਕ ਹੈ ਜੀ, ਮੈਂ ਹੁਣ ਇਹਨਾਂ ਨੂੰ ਅਨਾਥ ਆਸ਼ਰਮ ਲੈ ਚੱਲਿਆ ਵਾਂ, ਮਰਾਣੇ ਆਪਣਾ ਨਾ ਆਸ਼ਰਮ ਵਾ।
ਤੁਸੀਂ ਮਰਾਣੇ ਨੂੰ ਲੈ ਜਾਓ ਤੇ ਮੇਰਾ ਨਾਂ ਜੋ ਉਥੋਂ ਲਾਲੂ ਘੁੰਮਦੀ ਆ ਮੈਂ ਗੁੱਡੀ, ਮੇਰਾ ਨਾਂ ਉਧਰ ਦਾ ਵਾ ਗੁੱਡੂ।
ਆਹ ਪਤਾ ਦੱਸਿਆ ਵੀਰ ਜੀ, ਭਾਜੀ ਬਾਪੂ ਉਹਨਾਂ ਨੇ।
ਤੇ ਇਹਨਾਂ ਦਾ ਨਾਮ ਮੇਰਾ ਰਾਜ ਕੌਰ ਆ ਤੇ ਤੁਸੀਂ ਪ੍ਰਤਾਪ ਸਿੰਘ ਆ।
ਨਹੀਂ, ਤੁਸੀਂ ਇਹਨਾਂ ਨੂੰ ਲੈ ਕੇ ਜਾ ਸਕਦੇ ਜਾਂ ਕਿੱਦਾਂ?
ਤੇ ਹਾਂਜੀ, ਖੜਾਂਗੇ, ਜ਼ਰੂਰ ਖੜਾਂਗੇ ਆ ਕੇ। ਤੁਸੀਂ ਇਹਨੂੰ ਮਰਾਣੇ ਲੈ ਜਾਓ, ਕੋਈ ਗੱਲ ਨੀ, ਸਾਨੂੰ ਨੰਬਰ ਦੇ ਦਿਓ, ਅਸੀਂ ਖੁਦ ਵਾਸਤੇ ਆਪ ਆਣ ਕੇ ਖੜਾਂਗੇ ਇਹਨੂੰ ਦੋਵੇਂ ਜੀ।
ਇਹ ਕਦੋਂ ਆਓਗੇ?
ਸਵੇਰੇ ਹੀ ਆ ਜਾਂਗੇ।
ਚਲੋ ਠੀਕ ਹੈ ਭੈਣੇ, ਮੈਂ ਨੰਬਰ ਮੈਂ ਨਾ ਭਾਜੀ ਨੂੰ ਭਾਜੀ ਨਾਲ ਮੇਰੇ ਨਾਲ ਗੱਲ ਕਰਾਇਓ।
ਨਹੀਂ, ਦੱਸ ਵੀ ਗੱਲ ਤੁਸੀਂ ਕਾਹਦੇ ਵਾਸਤੇ ਪੈਂਦੇ ਹੋ ਗਰੀਬ ਤੇ?
ਉਹ ਨਹੀਂ ਭੈਣੇ, ਇਹ ਹੁਣ ਤੁਰਿਆ ਫਿਰਦਾ ਕਿਤੇ ਕਿੱਥੇ ਕਿੱਥੇ ਵਿਚਾਰਾ ਧੱਕੇ ਖਾਂਦਾ ਰਿਹਾ ਹਨਾ। ਹੁਣ ਵੀ ਇੱਥੇ ਕਿਸੇ ਦੇ ਵਿਚਾਰੇ ਦੇ ਘਰੇ ਪਾਠ ਹੀ, ਉਹ ਦੂਜਾ ਹੀ ਵਿਆਹ ਸੀ ਤੇ ਉਹਨਾਂ ਦੇ ਘਰੇ ਬੈਠਾ ਸੀ।
ਵਿਆਹ ਹੀ
ਚਲੋ ਉਹਨਾਂ ਦਾ ਧੰਨਵਾਦ ਵੀ ਉਹਨਾਂ ਨੇ ਮਾੜਾ ਚੰਗਾ ਨਹੀਂ ਕਿਹਾ, ਪ੍ਰਸ਼ਾਦਾ ਪਾਣੀ ਛਕਾਇਆ ਵਾ, ਚਾਹ ਛਕਾਈ। ਕੱਪੜੇ ਖਰਾਬ ਹੋ ਗਏ ਸੀ, ਕੱਪੜੇ ਉਹਨਾਂ ਨੇ ਦਿੱਤੇ, ਕੱਪੜੇ ਵੀ ਹੱਦੋਂ ਜ਼ਿਆਦਾ ਮਾੜੇ ਸੀ।
ਚਲੋ ਕੋਈ ਗੱਲ ਨਹੀਂ ਭਾਜੀ, ਜਿੰਨਾ ਚਿਰ ਵਕਤ ਵੇਖਣਾ ਹੀ ਵੇਖ ਲਿਆ, ਕੋਈ ਗੱਲ ਨਹੀਂ।
ਹਾਂ
ਆ ਤੁਸੀਂ ਭਾਜੀ ਗੱਲ ਕਰ ਲਓ, ਕੋਈ ਨਹੀਂ, ਤੁਸੀਂ ਨੰਬਰ ਸਾਨੂੰ ਦੇ ਦਿਓ ਆਪਦਾ ਤੇ ਕੋਈ ਨਹੀਂ, ਸਵੇਰੇ ਲੈ ਜਾਂਗੇ ਆ ਕੇ।
ਹਾਂ, ਨਾ ਨਾ ਮਰਾਣੇ। ਹਾਂ ਹਾਂ ਹਾਂ, ਨੰਬਰ ਲਿਖੋ ਮੇਰਾ।
ਨੰਬਰ ਲਿਖਾਈ ਆ, ਲੈ ਆ ਨੰਬਰ ਲਿਖਾ ਲਾ।
ਗੋਰੇ ਨੰਬਰ ਤੇਰਾ ਲਿਖਾ ਦਾਂ, ਲਿਖਿਓ ਨੰਬਰ।
ਹੈਲੋ, ਹਾਂਜੀ ਭਾਜੀ। ਆਹ ਦੂਜੇ ਮੁੰਡੇ ਨੂੰ ਨਾ ਮੈਂ ਇੱਕ ਕਿੱਥੇ ਮੁੰਡਾ ਉਠਾ ਨੂੰ।
ਗੋਰੇ ਨੰਬਰ ਬੋਲੀ ਆਪਣੇ ਇੱਕ ਵਾਰੀ। ਹਾਂ ਠੀਕ ਆ। ਕਿ ਕਿੱਡਾ ਕਹਿੰਦੇ ਵੀ ਉਹ ਸੰਸਕਾਰ ਵੀ ਕਰ ਦਿੱਤਾ ਇੱਕ ਵਾਰੀ,
आप जिस व्यक्ति से बात कर रहे हैं,
ਹੈਂ।
ਕਹਿੰਦੇ ਸੰਸਕਾਰ ਵੀ ਕਰ ਦਿੱਤਾ ਸੀ ਇਹਦਾ।
ਅੱਛਾ, ਮੈਂ ਤਾਂ ਉੱਪਰ ਚੱਲ ਗਿਆ ਉਦੋਂ।
ਦੱਸਿਆ ਨਹੀਂ, ਮੈਂ ਤੁਹਾਨੂੰ ਸਾਰੀ ਕਹਾਣੀ ਸੁਣਾਉਣਾ।
पर बने रहें।
ਅੱਛਾ,
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰ ਰਹੇ ਹੋ।
ਉਹ ਦੱਸਦੇ ਆ ਕਿ ਇਹ ਘਰੋਂ 16 17 ਸਾਲ ਗਿਆ ਰਿਹਾ ਵਾ, ਠੀਕ ਆ, ਤੇ ਇਹਦਾ ਕਿਸੇ ਨੇ SHO ਨੇ ਪੋਸਟ ਪਾਤੀ ਵੀ ਏਦਾਂ ਫਲਾਨਾ ਫਲਾਨਾ ਕੋਈ ਥਾਂ ਦਾ ਬੰਦਾ ਤੇ ਉਹ ਮਰ ਗਿਆ ਵਾ, ਤੇ ਇਹਨਾਂ ਨੇ ਸ਼ਨਾਖਤ ਕਰਕੇ ਇਹਨਾਂ ਪਿੰਡ ਵਾਲਿਆਂ ਨੇ ਲਿਆ ਕੇ ਉਹਦਾ ਸੰਸਕਾਰ ਕਰ ਦਿੱਤਾ, ਇਹਦਾ ਭੋਗ ਵੀ ਪਾਤਾ, ਤੇ ਮਗਰੋਂ 15 16 ਸਾਲ ਇਹ ਆ ਗਿਆ।
ਹੂੰ ਹੂੰ ਡੈਥ ਹੋ ਗਈ ਇਹਦੀ। ਤੇਰਾ ਭਲਾ ਹੋ ਜੇ, ਲੈ ਤੁਹਾਡਾ ਭਲਾ ਹੋ ਜੇ।
ਹਾਂ, ਉਹ ਪੁੱਤ ਉਦਾਂ ਹੀ ਕੋਈ ਸਾੜਤਾ ਤੇ।
ਉਹ ਕਿੰਨੂੰ ਫਿਰ ਸਾਡੇ?
ਉਹਦਾ ਹੋਰ ਕੋਈ ਸਾੜਤਾ।
ਹਾਂ ਵੇਖ ਲਾ, ਉਹਨਾਂ ਦਾ ਫੋਨ ਆਊਗਾ।
ਉਹ ਕੋਈ ਨਹੀਂ, ਤੈਨੂੰ ਪੈਂਦੇ ਰਹਿੰਦੇ ਮਾੜੇ ਚੰਗੇ।
ਸ਼ੁਲਕ ਸ਼ੋਰੂਮ, ਇਹ ਸ਼ੁਲਕ ਸ਼ੋਰੂਮ ਕਿੱਥੋਂ, ਇਹ ਕਿੱਥੋਂ ਦਾ ਨੰਬਰ ਹੈ?
ਹੈਂ? ਨਹੀਂ, ਬਹੁਤੀ ਗੱਲ ਹੈ, ਲਾਲੂ ਘੁੰਮਣ ਆਪ ਛੱਡ ਜਾਂਦੇ ਆ। ਹੈਂ, ਲਾਲੂ ਘੁੰਮਣ ਇੱਥੋਂ ਲੱਗੇ ਹੀ ਆ।
ਆਹੋ, ਹੁਣ ਛੱਡ ਆਉਂਦੇ ਹੈਗੇ।
ਹੂੰ।
ਨਹੀਂ, ਆਪਾਂ ਉਹਨਾਂ ਦੇ ਘਰੇ ਜਿੱਥੇ ਇਹ ਕੁੜੀ ਕਹਿਣ ਡਈ ਉੱਥੇ ਛੱਡ ਆਉਂਦੇ ਆ।
ਆ ਲਾਲੂ ਘੁੰਮਣ ਆਵੇ ਯਾਰ ਇੱਥੋਂ।
ਲਾਲੂ ਘੁੰਮਣ ਆਪਣੇ ਘਰ।
ਭਾਈ ਜੀ, ਮੈਂ ਇਹਨੂੰ ਕਿਹਾ ਵੀ ਇਹ ਲਾਲੂ ਘੁੰਮਣਾ ਤੇ ਮੈਂ ਘਰੇ ਛੱਡ ਆਉਣਾ, ਜੇ ਕੋਈ ਘਰੇ ਹੈਗਾ ਇਹਨਾਂ ਦਾ ਕੋਈ। ਲਾਲੂ ਘੁੰਮਣ ਤੇ ਮੈਂ ਨਾਲ ਹੀ ਆ।
ਤੂੰ ਇਹ ਕਰ, ਇੱਥੇ ਲੈ ਜਾ ਮਰਾਣੇ, ਆਪੇ ਲੈ ਆਉਣਗੇ।
ਹੈਂ? ਆ ਵਿਜੇ ਫੜ, ਫੋਨ ਫੜ। ਚੱਲ ਚਲਾ ਬਾਪੂ, ਕੁੜੀ ਕਹਿੰਦੀ ਮੇਰੇ ਕੋਲ ਛੱਡ ਜਾ ਮੇਰੇ ਕੁੜੀ ਦੇ ਪਿੰਡ।
ਚੰਗਾ ਚੱਲ ਠੀਕ ਆ, ਚਲ।
ਆ ਚੱਲ, ਆ ਚੱਲ ਚੱਲੀਏ ਕੁੜੀ ਕੋਲ ਆਪਾਂ।
ਚੰਗਾ ਚੱਲਦੇ ਹੁਣ ਚੱਲੀਏ।
ਹਾਂ। ਹਾਂ, ਹੁਣੇ ਚੱਲੀਏ।
ਚਲੋ ਬਾਬੇ।
ਉਹ ਨਹੀਂ, ਕੋਈ ਨਹੀਂ।
ਹਾਂ।
ਉਹ ਨਹੀਂ ਆਇਆ, ਅਜੇ ਨਹੀਂ ਕਿਤੇ ਜਾਣਾ ਬਾਬਾ, ਅਜੇ ਨਹੀਂ ਕਿਤੇ ਜਾਣਾ ਮੈਂ।
ਹੈਂ? ਕਿਉਂ?
ਨਹੀਂ, ਅਜੇ ਨਹੀਂ ਕਿਤੇ।
ਓਏ ਪਤਾ ਕੀ ਆ, ਕੁੜੀ ਵਿਚਾਰੀ ਚਿੰਤਾ ਕਰਨ ਡਈ ਆ।
ਉਹ ਰੋਣ ਦੇ ਤੁਹਾਨੂੰ ਯਾਦ ਕਰ ਕਰਕੇ, ਕਹਿੰਦਾ ਮੈਨੂੰ ਮੇਰਾ ਪਿਓ ਨਹੀਂ, ਮੇਰਾ ਪਿਓ ਕਦੋਂ ਦਾ
ਕੁੜੀ ਵਿਚਾਰੀ ਚਿੰਤਾ ਕਰਨ ਡਈ, ਮੇਰਾ ਪਿਓ ਕਦੋਂ ਦਾ ਗਿਆ ਵਾ।
ਉਹ ਨਹੀਂ ਨਹੀਂ, ਮੈਂ ਨੀ
ਆਊਗਾ, ਕਦੋਂ ਦਾ ਨਹੀਂ
ਲੈ
ਜਾਣਾ ਕਿਤੇ ਜਰਾ।
ਆਊਗਾ।
ਮੇਰਾ ਬਾਪੂ ਨਹੀਂ ਆ ਇੱਧਰ, ਪ੍ਰਭ ਇੱਧਰ ਹੋਇਆ।
ਮੇਰਾ ਮਨ ਮੈਂ ਨਹੀਂ ਜਾਣਾ ਕਿਤੇ।
ਮੈਂ ਆਖਿਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਵੇਰੇ ਫੇਰ ਆ ਜਾਓ ਨਾ। ਮੈਂ ਨਾ ਨਹੀਂ ਜਾਣਾ।
ਬਾਪੂ ਆਖੇ ਲੱਗੀ ਰਹਿੰਦਾ, ਸਿਆਣੇ ਬਣੇ ਤੁਸੀਂ ਹੈਗੇ, ਤੁਸੀਂ ਕਿਹੜਾ ਜਵਾਕ ਜੇ।
ਉਹ ਨਹੀਂ ਮਹਾਰਾਜ, ਨਹੀਂ ਨਹੀਂ, ਉਹ ਜਾਣਾ ਤਾਂ ਮੈਂ ਸਵੇਰੇ ਬੱਸ ਤੇ ਚਲਾ ਜੂ ਜਰਾ।
ਮੇਰਾ ਬਾਪੂ ਨਹੀਂ ਆ। ਨਹੀਂ ਨਹੀਂ, ਉਹ ਡਿੱਕਣ ਡਈ ਆ ਕੁੜੀ ਇੱਥੇ ਐ ਵਾਲੇ ਨੂੰ ਬਾਈ।
ਉਹ ਮੈਂ ਐਵੇਂ ਦਿਲ ਦੁਖੀ ਨਾ ਕਰੋ ਜਰਾ, ਮੈਂ ਨਹੀਂ ਜਾਣਾ ਕਿਤੇ, ਨਹੀਂ ਜਾਣਾ ਮੈਂ।
ਫਿਰ ਆਖੇ ਨਹੀਂ ਲੱਗਣਾ।
ਉਹ ਲੱਗਣਾ ਪਰ ਨਹੀਂ ਜਾਣਾ ਮੈਂ ਕਿਤੇ।
ਫਿਰ ਐਦਾਂ ਨਹੀਂ ਚੰਗੇ ਨਹੀਂ ਲੱਗੇਦਾ ਬਾਪੂ ਫਿਰ।
ਉਹ ਜਰਾ
ਕੁੜੀ ਵਿਚਾਰੀ ਨੂੰ ਪਹਿਲਾਂ ਫੋਨ ਨਾ ਲਾਉਂਦੇ ਫਿਰ ਆਪਾਂ।
ਕੋਈ ਨਹੀਂ, ਮੈਂ ਸਵੇਰੇ ਬੱਸ ਤੇ ਆ।
ਉਹ ਫਿਕਰ ਕਰਦੀ ਆ, ਉਹ ਕਹਿੰਦੀ ਬਾਪੂ ਮੇਰੇ ਨੂੰ ਲੈ ਕੇ ਆਓ।
ਉਹ ਜਰਾ ਐਵੇਂ ਤੁਸੀਂ ਤੰਗ ਕਰਦੇ ਜੇ।
ਉਹ ਵਿਚਾਰੀ ਅੱਧੀ ਰਾਤ ਫਿਰ ਘਰ ਵਾਲੇ ਨੂੰ ਲੈ ਕੇ ਆਓ ਫਿਰ।
ਉਹ ਮੈਂ ਤੁਹਾਡੇ ਲਈ ਇਹਨਾਂ ਨੂੰ ਇੰਨੀ ਦੂਰੋਂ ਬੁਲਾਏ, ਤੁਹਾਡੀ ਸੇਵਾ ਵਾਸਤੇ ਬੁਲਾਏ।
ਕਿਥੋਂ? ਸਭਰਾਵਾਂ
ਮੈਂ ਤੁਹਾਨੂੰ,
ਹਾਂ
ਤੋਂ ਆਏ ਜੇ?
ਸਭਰਾਵਾਂ ਤੋਂ ਮੈਂ ਤੁਹਾਨੂੰ ਕਹਿਣਾ ਵਾ, ਮੈਂ ਕਿਹਾ ਬਾਪੂ ਇਸ ਤਰ੍ਹਾਂ ਤਰ੍ਹਾਂ
ਹਾਂ, ਸਭਰਾਵਾਂ ਤੋਂ। ਚਲਾ ਚੱਲੀਏ। ਨਹੀਂ ਨਹੀਂ,
ਹਥਿਆਰ ਮੇਰੇ ਕਿੱਥੇ ਹੀ?
ਆਉਣ ਲੱਗੇ।
ਹਥਿਆਰ ਆ ਜਾ, ਤੈਨੂੰ ਦਿੰਨਾ।
ਚੱਲ ਦੇ ਦੇ ਦੋ, ਦੇ ਦੇ ਚਲੋ ਗੱਡੀ ਕੱਢ ਕੇ ਦੇ, ਆ ਜਾਓ ਆ ਜਾਓ ਆ ਜਾਓ।
ਆ ਜਾ, ਆ ਜਾ, ਉੱਥੇ ਗੱਡੀ ਚੋਂ ਕੱਢ ਕੇ ਦਿੰਨਾ, ਆ ਜਾਓ। ਗੱਡੀ 'ਚ ਪਏ ਆ, ਆ ਜਾਓ, ਹੁਣੇ ਫੜਾਉਣਾ, ਆ ਜਾਓ।
ਕੋਈ ਨਹੀਂ, ਆ ਜਾਓ ਆ ਜਾਓ।
ਆਖੇ ਲੱਗੀ ਰਹਿੰਦਾ ਉਹ ਤੇ ਭਰਾ ਇੱਧਰ ਹੈ।
ਬਜ਼ੁਰਗੋ, ਵੇਖ ਲਓ ਜੇ ਮੈਂ ਤੁਹਾਨੂੰ ਬੁਲਾਇਆ ਕਿਸ ਤਰੀਕੇ ਨਾਲ ਬੁਲਾਇਆ ਮੈਂ ਤੁਹਾਨੂੰ, ਦੇਖੋ।
ਨਹੀਂ ਨਹੀਂ, ਤੁਰ ਪੈਣਾ ਬਜ਼ੁਰਗਾਂ ਨੇ, ਬਜ਼ੁਰਗ ਤੁਰ ਪੈਣਾ ਹਾਂ।
ਨਹੀਂ, ਕੋਈ ਗੱਲ ਨਹੀਂ, ਚਲੋ ਆਓ। ਹੋ ਸ਼ੁਕਰ ਫਸਲ ਕਿਆ ਕਿਆ ਹੈ?
ਪੁੱਤਰ ਬਹਿ ਜਾਓ, ਇੱਕ ਮਿੰਟ ਬਹਿ ਜਾਓ, ਇੱਕ ਮਿੰਟ ਬਹਿ ਜਾਓ।
ਕੋਈ ਬੈ ਬੈ, ਚਲੋ ਚਲੋ, ਬਹਿ ਗਏ, ਬਹਿ ਗਏ।
ਜੇ ਤੁਸੀਂ ਕਹੋਗੇ ਤਾਂ ਕਰ ਲਾਂਗੇ।
ਚਲੋ ਠੀਕ ਹੈ ਜੀ।
ਕਹੋ ਮੈਂ ਤੁਹਾਡੇ ਨਾਲ ਤੁਰ ਪੈਣਾ, ਬਹਿ ਜਾਓ ਤੁਸੀਂ।
ਹਾਂ, ਬਹੁਤ ਵਧੀਆ। ਹਾਂ,
ਅੱਛਾ, ਮੈਨੂੰ ਖੁਸ਼ੀ ਲੈ ਆਉਂਦੇ ਦਿਲ ਤੇ ਕਰਾਂ ਦਿਲ ਦਾ ਜੇ ਕੋਈ ਆਪਣੀ ਨੂੰ ਆਖਾ ਉਹਨੂੰ ਆ ਕੋਈ ਮੈਂ ਮੇਰੇ
ਲਿਆਓ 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 ਲਿਆਓ। ਪ੍ਰਭ ਇੱਥੇ ਬਹਿ। ਲਿਆਓ ਖੁਸ਼ੀ ਲਿਆਓ। ਹਾਂ, ਫਿਰ ਭਗਤ ਪੂਰਨ ਸਿੰਘ ਸੁਣਾਓ ਫਿਰ। ਤੁਸੀਂ ਸੁਣਾਇਆ ਨਾ ਭਗਤ ਪੂਰਨ?
ਸੁਣਾਉਂਗਾ ਸੁਣਾਉਂਗਾ,
ਸੁਣਾਓ ਸੁਣਾਓ।
ਸੁਣਾਓ ਫਿਰ।
ਜੋ ਇਹ ਮਰਜ਼ੀ ਸੁਣ ਲਓ।
ਹਾਂ, ਸੁਣਾਓ ਫਿਰ।
ਕਿੱਥੇ ਗਿਆ ਤੇ ਕਿੱਥੇ ਆਇਆ ਪੂਰਨ।
ਹਾਂਜੀ। ਹਾਂਜੀ।
ਜਿਸ ਵੇਲੇ ਪੂਰਨ ਜੰਮਿਆ ਨਾ, ਜੰਮਿਆ ਪੂਰਨ ਤੇ ਨਿੱਕਾ ਜਿਹਾ 12 ਸਾਲਾਂ ਬਾਅਦ ਭੋਰੇ ਚੋਂ ਨਿਕਲਿਆ।
ਹਾਂਜੀ। ਅੱਛਾ ਜੀ।
ਭੋਰੇ ਚੋਂ ਨਿਕਲਿਆ ਤੇ ਗੇਂਦ ਬੱਲਾ ਖੇਡਦਾ ਸੀ, ਗੇਂਦ ਬੱਲਾ ਖੇਡਦਾ ਸੀ।
ਅੱਛਾ।
ਉਹਨੇ ਆਖਿਆ ਹੁਣ ਮੈਂ ਇਸ ਵੇਲੇ ਆਪਣੀ ਮਾਂ ਨੂੰ ਮਿਲ ਕੇ ਆਵਾਂ। ਉਹਦੀ ਮਤੇਈ ਮਾਂ ਸੀ, ਉਹ ਜਿਹੜੀ ਉਹਦੀ ਮਾਂ ਅਸਰਾ ਸੀ, ਉਹਨੂੰ ਉਹ ਮਾੜਾ ਜਾਣਦਾ ਸਰਵਾਨ, ਤੇ ਜਿਹੜੀ ਦੂਜੀ ਮਾਂ ਸੀ ਘਰੋਂ ਸੀ, ਉਹਨੂੰ
ਨਹੀਂ, ਇੱਥੇ ਬੈਠੇ ਤੋਂ ਕਿਹਾ ਗੱਡੀ ਤੇ ਅੰਤਰਾ ਜੀ
ਹਾਂਜੀ।
ਉਹ ਚੰਗਾ ਜਾਣਦਾ ਸੀ।
ਹਾਂਜੀ।
ਇਹ ਗੱਲ ਬੜੀ ਲੰਮੀ ਹੈ ਬਾਬਾ ਜੀ,
ਅੱਛਾ।
ਤੂੰ ਯਾਰ ਨਹੀਂ ਕਰਾਉ ਥੋੜੀਆਂ
ਇਹ ਗੱਲ ਤੁਹਾਨੂੰ ਘੜੀ ਬਹਿਣਾ ਪੈਣਾ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਨੂੰ ਕਿਸੇ ਸਿਆਣੇ ਨੇ ਆਖਿਆ, ਮੈਂ ਕਿਸੇ ਦੇ ਵਿਖਦਾ ਨੀਗਾ, ਮੈਂ ਜਾਣਾ ਉਹ ਸਵੇਰੇ ਮੇਘੇ ਦੀ ਮਾੜੀ ਚੱਲ, ਮੈਂ ਨੀ ਜਾਣਾ ਕਿਤੇ।
ਅੱਛਾ। ਤੁਸੀਂ ਆਪੇ ਹੁਣੇ ਕਿਹਾ ਨਾ ਮੈਨੂੰ।
ਉਹ ਨਹੀਂ ਮੈਂ ਜਾਣਾ,
ਗੱਲ ਤੇ ਸੁਣ, ਗੱਲ ਤੇ ਸੁਣ।
ਮਾੜੀ ਮੇਗੇ ਚੱਲਦੇ
ਨਹੀਂ ਜਾਣਾ ਨਹੀਂ ਗਾ।
ਮਾੜੀ ਮੇਘੇ ਚੱਲੇ ਆਪਾਂ, ਕੁੜੀ ਕੋਲ ਹੀ ਚੱਲੇ ਆ।
ਮੈਂ ਨਾ ਨਹੀਂ, ਮੈਂ ਨਾ ਨਹੀਂ ਜਾਣਾ ਮੈਂ।
ਬਾਬੇ।
ਐਦਾਂ ਨਹੀਂ ਆਖੇ ਲੱਗੀ ਰਹਿਣਾ।
ਇਧਰ ਵੇਖੋ, ਆਪਾਂ ਮਾੜੀ ਮੇਗੇ ਚ ਤੁਸੀਂ ਕਹਿੰਦੇ ਧੀ ਤੋਂ ਧੀ ਕੋਲ ਚੱਲਣਾ ਆਪਾਂ, ਧੀ ਨਾਲ ਗੱਲ ਕੀਤੀ।
ਜਦੋਂ ਮੈਂ ਗੱਡੀ ਨਹੀਂ ਯਾਰ, ਮੈਂ ਨਹੀਂ ਜਾਣਾ, ਗੱਲ ਛੱਡੋ ਯਾਰ ਤੁਸੀਂ।
ਤੁਸੀਂ ਆਪੇ ਆਖਿਆ, ਤੁਸੀਂ ਆਪੇ ਆਖਿਆ ਗੱਡੀ ਪਿੱਛੇ ਕਰੋ, ਆਪਾਂ ਉਹ ਗੱਡੀ ਪਿੱਛੇ ਕਰ।
ਮੇਘੇ ਦੀ ਮਾੜੀ ਮੈਂ ਆਪੇ ਆ ਜੂਗਾ ਇੱਥੇ।
ਬਾਪੂ ਏਦਾਂ ਚੰਗੇ ਨਹੀਂ ਲੱਗੀਦਾ, ਵੇਲੋ ਏਦਾਂ
ਉਹ ਮੈਂ ਨਹੀਂ ਜਾਣਾ ਯਾਰ,
ਵੇਖੋ ਵਿਆਹ ਵਾਲੇ ਘਰ ਵੇਖੋ ਏਦਾਂ ਨਾ।
ਆਖੇ ਲੱਗੀ ਰਹਿੰਦਾ। ਮੇਰਾ ਬਾਪੂ ਨਹੀਂ ਆ, ਨਾਲੇ ਪੁੱਤ ਨਹੀਂ, ਪੁੱਤ ਕਿਹਾ ਨਾ ਮੈਨੂੰ ਆਪਣਾ, ਮੈਨੂੰ ਆਪਣਾ ਪੁੱਤ ਕਿਹਾ ਵਾ ਨਾ, ਫਿਰ ਪੁੱਤ ਦੇ ਆਖੇ ਨਹੀਂ ਲੱਗਣਾ।
ਨਹੀਂ ਮੈਂ ਵਾਲਿਆਂ ਦੇ ਘਰੋਂ ਉੱਜੜ ਚੱਲੇ ਆ। ਤੇ ਮੈਂ ਲਾਲੂ ਘੁੰਮਣ ਆਪਣੇ ਦਾ ਪਿੰਡ ਜਾ ਸਕਦਾ।
ਚੱਲ ਲਾਲੂ ਘੁੰਮਣ ਚੱਲ ਜਾਂਦੇ ਆ।
ਆਹੋ, ਮੈਂ
ਚੱਲ ਆ ਚੱਲੀਏ ਫਿਰ, ਲਾਲੂ ਘੁੰਮਣ ਚੱਲੀਏ।
ਆ ਜਾਓ, ਉੱਥੇ ਚੱਲਦੇ, ਲਾਲੂ ਘੁੰਮਣ ਚੱਲਦੇ ਫਿਰ ਆਪਾਂ।
ਚੱਲ।
ਤੂੰ ਮੈਨੂੰ ਬੁੱਧ ਨਹੀਂ ਯਾਰ,
ਜਿੱਥੇ ਤੁਸੀਂ ਕਹੋਗੇ ਉੱਥੇ ਲੈ ਚੱਲਾਂਗੇ।
ਓਹੋ
ਹੋਰ ਬੋਲੋ।
ਇੱਕ ਮਿੰਟ ਬੈਠ ਜਾਓ, ਗੱਲ ਤੇ ਸੁਣੋ।
ਉੱਥੇ ਗੱਡੀ ਬਹਿ ਕੇ ਗੱਲ ਸੁਣ ਲਿਓ, ਕੋਈ ਗੱਲ ਨਹੀਂ।
ਬਾਪੂ ਚੱਲੀਏ, ਹਨੇਰਾ ਹੁੰਦਿਆ। ਮੈਂ ਆ ਗੁੜੀਆ ਰੋਣ ਡਈ ਤੇ ਸਵੇਰੇ ਸਕੂਲੇ ਜਾਣਾ ਵਾ, ਸਵੇਰੇ ਸਕੂਲ ਜਾਣਾ ਇਹਨੇ ਵਿਚਾਰੇ ਨੇ।
ਆ ਵੇਖੋ ਗੁੜੀਆ ਰੋਣ ਡਈ ਵਿਚਾਰੀ, ਸਵੇਰੇ ਸਕੂਲੇ ਜਾਣਾ ਇਹਨੇ।
ਅੱਛਾ ਉੱਥੇ
ਦੇਖੋ ਇਹ ਵੀ ਤੁਹਾਨੂੰ ਲੈਣ ਆਈ, ਵੇਖ ਲਓ।
ਹਾਂ, ਆ ਵੇਲੋ ਨਿੱਕੀ ਪੋਤਰੀ ਤੁਹਾਡੀ ਲੈਣ ਆਈ ਤੁਹਾਨੂੰ।
ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ
ਗੁੜੀਆ ਵੇਖੋ ਨਿੱਕੀ ਜੀ ਤੁਹਾਨੂੰ ਲੈਣ ਆਈ ਜੇ, ਏਡੀ ਵਿਚਾਰੀ ਬੱਚੀ।
ਰਵ ਇਧਰੋਂ।
ਉਹ ਵਾਹਿਗੁਰੂ ਸਾਹਿਬ, ਫਿਰ ਨਾ ਦਰਿਆ ਨਾ ਸੁੱਟ ਦੋਗੇ ਮਾਰ ਆ ਮੈਨੂੰ ਨਾ।
ਉਹ ਨਾ ਨਾ ਨਾ, ਕਿਉਂ ਦਰਿਆ ਸੁੱਟਣਾ ਤੁਹਾਨੂੰ?
ਆ ਮੇਰੀ ਗੱਲ ਸੁਣੋ,
ਦਰਿਆ ਸੁੱਟਣਾ ਦੱਸੋ।
ਹਾਂ,
ਆ ਮੇਰੇ ਹਥਿਆਰ ਕਿੱਥੇ
ਆ ਜਾਓ, ਆ ਜਾਓ।
ਹਥਿਆਰ ਆਵੇ ਗੱਡੀ 'ਚ ਰੱਖਿਆ,
ਆ ਵੇ ਰੱਖੇ
ਹੈ?
ਗੱਡੀ 'ਚ ਰੱਖਿਆ।
ਆ ਗਿਆ, ਮੈਨੂੰ ਪਿਸ਼ਾਬ ਕਰ ਲੈਣ ਦਿਓ।
ਹਾਂ ਹਾਂ, ਗੱਡੀ 'ਚ ਰੱਖਿਆ ਜੋ।
ਆ ਤੇ
ਪਿਸ਼ਾਬ ਆਪਾਂ ਕਰ ਲੈਨੇ ਆ, ਰਾਹ 'ਚ ਕਰ ਲਾਂਗੇ, ਰਾਹ 'ਚ ਕਰ ਲਾਂਗੇ, ਰਾਹ 'ਚ ਕਰ ਲਾਂਗੇ।
ਕੋਈ ਨੀ, ਕੋਈ ਨੀ। ਇਹ ਤਾਂ ਬੜੀ ਕਥਾ ਜਿਹੜੀ ਹੈ ਨਾ ਹੈ।
ਉਹ ਸ੍ਰੀ ਸਾਹਿਬ ਦੇ ਦੇ ਮੈਨੂੰ, ਸ੍ਰੀ ਸਾਹਿਬ ਕਿੱਥੇ?
ਆ ਜਾ, ਆ ਜਾ, ਆ ਜਾ, ਆ ਜਾ।
ਕਿੱਥੇ ਬਾਪੂ ਦਾ ਸ੍ਰੀ ਸਾਹਿਬ ਦੇ ਦੇ। ਹਾਂ,
ਹੈਗਾ ਗੱਡੀ ਪਿਆ।
ਓਕੇ। ਬੋ
ਉਹ ਵਾਹਿਗੁਰੂ ਜੀ ਸਤਿਨਾਮ।
ਇੱਥੋਂ ਬਾਪੂ, ਬਾਪੂ ਧਿਆਨ ਨਾਲ ਇੱਥੋਂ।
ਕੋਈ ਨੀ, ਬੈਠੇ ਬੈਠੇ ਮੈਨੂੰ ਪਿਸ਼ਾਬ ਕਰ ਲੈਣ ਦੇ।
ਆਪਾਂ ਬਾਹਰ ਜਾ ਕੇ ਕਰ ਲੈਨੇ ਆ।
ਉਹ ਤੇ ਬਾਹਰ ਜਾ ਕੇ ਬਾਥਰੂਮ 'ਚ ਕਰਦੇ ਆਪਾਂ ਨਾ, ਖੁੱਲੇ ਨਹੀਂ ਪਿਸ਼ਾਬ ਕਰੀਦਾ, ਲਾਗੇ ਧੀਆਂ ਭੈਣਾਂ
ਹਾਂ, ਆ ਉੱਥੇ ਕਰਦੇ ਆ।
ਚੱਲ ਤੂੰ ਆਓ ਨਹੀਂ, ਮੈਂ ਬਾਦਸ਼ਾਹ ਗੱਲ ਸੁਣ ਮੇਰੀ,
ਹੈਗੀਆਂ। ਠੀਕ ਹੈ, ਠੀਕ ਹੈ, ਠੀਕ ਹੈ।
ਓਏ
ਮੈਂ ਕਿਹਾ ਛੱਟਣ ਤੁਰਿਆ ਫਿਰਦਾ।
ਨਾ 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 ਨਾ
ਓ ਯਾਰ, ਉਹ ਆ ਬਾਪੂ।
ਉਹ ਮੈਂ ਉਹੋ ਜਿਹਾ ਬੰਦਾ ਨੀ ਗਾ।
ਨਹੀਂ ਨਹੀਂ
ਹਾਂ
ਕੋਈ ਮੇਰੀ ਧੀ ਆ, ਕੋਈ ਮੇਰੀ ਭੈਣ ਆ,
ਨਹੀਂ ਨਹੀਂ ਅੰਕਲ ਹੈਗੇ ਹੈਗੇ।
ਹਾਂ,
ਕੋਈ ਚਾਹੇ ਮਰਾਦਪੁਰ ਦੇ ਵਿੱਚ ਮੈਨੂੰ 20 ਸਾਲ
ਚੱਲ ਪੁੱਤ ਬਹਿ।
ਤੇਰਾ ਪਤਾ ਵਾ ਮਰਾਦਪੁਰੇ ਦਾ।
ਜ਼ਮਾਨੇ ਬਾਰੇ ਕੰਮ ਕਰਦੇ ਰਹੇ। ਉਹ ਵਾਹ
ਮੁੰਡਾ ਏਦਾਂ ਹੋ ਗਿਆ ਨਾ ਵਿਚਾਰੇ ਦਾ। ਚੰਗਾ ਜੀ, ਚੰਗਾ ਵੀਰੇ, ਓਕੇ, ਧੰਨਵਾਦ ਸਾਰੇ ਭਰਾਵਾਂ ਦਾ ਜੀ।
ਓਕੇ ਓਕੇ ਜੱਗੀ, ਕੋਈ ਨਹੀਂ, ਇੱਕ ਦੋ ਕੇਸ ਹੋ ਰਿਹਾ, ਮੈਂ ਤੈਨੂੰ ਫੋਨ ਕਰ ਦਾਂਗਾ।
ਦੱਸ ਦੀ ਮੈਨੂੰ। ਹੋਰ ਕਿੱਦਾਂ?
ਮਹਾਰਾਜ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਉਹ ਨਾ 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 ਨਾ, ਪੈਰੀ ਹੱਥ ਲਾ।
ਬਾਪ ਸਾਡਾ ਲੱਭਦਾ ਮਹਾਰਾਜ, ਬਹੁਤ ਮਿਹਰਬਾਨੀ ਮਹਾਰਾਜ।
ਅੱਛਾ ਇਹ।
ਦਾਦੀ ਯਾਰ ਨਾ ਐਵੇਂ ਨੀ ਪੁੱਤ ਨੇ ਜਲਦੀ ਛੱਡਣਾ। ਅੱਕੋ।